ਹਾਂਜੀ, ਨਮੋ ਨਾਰਾਇਣ ਜੀ। ਜੇ ਤੁਹਾਨੂੰ ਵੀ ਆਪਣਾ ਕਿਤੇ ਮਹਿਸੂਸ ਹੁੰਦਾ ਵੀ ਸਾਨੂੰ ਲੋਕ ਬਹੁਤ ਜ਼ਿਆਦਾ ਅਪਮਾਨ ਕਰ ਰਹੇ ਨੇ, ਜਾਂ ਘਰ ਦੇ ਜਾਂ ਪਿੰਡ ਦੇ ਜਾਂ ਕਿਸੇ ਕਾਲਜ ਦੇ ਵਿੱਚ ਜਾਂ ਕਿਸੇ ਵੀ ਦਫ਼ਤਰ ਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਵੀ ਸਾਨੂੰ ਲੋਕ ਅਪਮਾਨ ਕਰਦੇ ਨੇ, ਤੁਸੀਂ ਕਰਨਾ ਕੀ ਆ? ਉਸੇ ਟਾਈਮ ਕੁਛ ਨਹੀਂ ਕਰਨਾ, ਤੁਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਵੀ ਸਾਡੀ ਲੋਕੀ ਕਿਉਂ ਇੰਨੀ ਆਪਦੇ ਆਪ ਨੂੰ ਤੁਸੀਂ ਉਸ ਟਾਈਮ ਬਹੁਤ ਇਨਸਾਨ ਬੇਇੱਜ਼ਤੀ ਮਹਿਸੂਸ ਕਰਦਾ, ਕੋਈ ਵੀ ਹੈ ਚਾਹੇ। ਸੱਤ ਦਾਣੇ ਜੌਆਂ ਦੇ ਲੈਣੇ ਨੇ, ਲੈ ਕੇ ਆਪਦੇ ਖੱਬੇ ਹੱਥ 'ਤੇ ਰੱਖ ਕੇ ਤੁਸੀਂ ਇੱਕ ਜਾਪ ਕਰਨਾ, ਉਹ ਮੈਂ ਤੁਹਾਨੂੰ ਦਿਖਾਉਣੀ। ਉੱਤੇ ਸੱਤ ਬੂੰਦਾਂ ਪਾਉਣੀਆਂ ਨੇ, ਜਾਂ ਗੁਲਾਬ ਜਲ ਜਾਂ ਫਿਰ ਗੰਗਾ ਜਲ। ਆਪਦੇ ਸਿਰ ਉੱਤੋਂ 'ਚ ਉਲਟਾ ਘੁਮਾਉਣਾ, ਜਾਪ ਕਰਦੇ ਕਰਦੇ ਓਮ ਬੁਧਈ ਸੂਰਿਆ ਨਮੇ। ਤੁਹਾਨੂੰ ਸ਼ਾਇਦ ਨਾ ਸਮਝ ਪਵੇ, ਮੈਂ ਹੱਥ 'ਤੇ ਲੈ ਕੇ ਤੁਹਾਨੂੰ ਦਿਖਾਉਣੀ ਆ। ਇਹ ਜਾਪ ਕਰਦੇ ਹੋਏ ਸੂਰਜ ਦੇਵਤੇ ਦਾ ਧਿਆਨ ਧਰ ਕੇ ਆਪਦਾ ਹਿਰਦਾ ਚੰਗੀ ਤਰ੍ਹਾਂ ਸ਼ੁੱਧ ਕਰਿਓ। ਕੋਈ ਕਿਸੇ ਲਈ ਦਵੈਤ ਭਾਵਨਾ ਨਾ ਤੁਹਾਡੇ ਮਨ 'ਚ ਉਸ ਟਾਈਮ ਹੋਵੇ। ਜੇ ਹਿਰਦਾ ਸ਼ੁੱਧ ਆ ਤਾਂ ਸਭ ਕੁਝ ਸ਼ੁੱਧ ਹੋ ਜਾਂਦਾ ਵਾ। ਬਸ ਇੰਨਾ ਹੀ ਕਰਨਾ, ਇੱਕ ਵਾਰ ਕਰਨਾ। ਜਦੋਂ ਫਿਰ ਤੁਹਾਨੂੰ ਲੱਗੇ ਕੋਈ ਸਾਨੂੰ ਫਿਰ ਬਹੁਤ ਜ਼ਿਆਦਾ ਅਪਮਾਨ ਕਰਦਾ, ਫਿਰ ਕਰ ਲਓ। ਦੇਖੋ, ਨਾ ਤਾਂ ਤੁਹਾਡੀ ਬਹੁਤ ਜ਼ਿਆਦਾ ਹਰ ਇੱਕ ਬੰਦਾ ਇੱਜ਼ਤ ਕਰਨ ਸ਼ੁਰੂ ਕਰ ਦੂਗਾ, ਤੁਹਾਡੀ ਇੱਜ਼ਤ ਦਫ਼ਤਰ ਵਿੱਚ ਵੀ ਹੋਊਗੀ, ਕਾਲਜ ਵਿੱਚ ਵੀ ਹੋਊਗੀ, ਘਰ ਦੇ ਵਿੱਚ ਵੀ ਹੋਊਗੀ ਅਤੇ ਪਿੰਡ ਦੇ ਵਿੱਚ ਵੀ ਹੋਊਗੀ। ਛੋਟਾ ਜਿਹਾ ਕੰਮ ਕਰਨਾ ਅਤੇ ਉਹ ਤੋਂ ਬਾਅਦ ਤੁਲਸੀ ਦੇ ਜੜ੍ਹਾਂ 'ਚ ਪਾ ਦੇਣਾ। ਇਹ ਸੱਤ ਦਵਾਂ ਜੌਆਂ ਦੇ ਜ ਦਾਣੇ ਅਤੇ ਉੱਤੇ ਗੁਲਾਬ ਜਲ ਪਾ ਕੇ ਸੱਤ ਵਾਰੀ ਸਿਰ ਉੱਤੋਂ 'ਚ ਉਲਟਾ ਘੁਮਾਉਣਾ। ਘੁਮਾ ਕੇ ਤੁਸੀਂ ਓਮ ਬੁਧਈ ਸੂਰਿਆ ਨਵੇਂ ਦਾ ਜਾਪ ਕਰਦੇ ਹੋਏ ਸੂਰਜ ਦੇਵਤੇ ਦਾ ਧਿਆਨ ਧਰ ਕੇ ਤੁਲਸੀ ਦੇ ਜੜ੍ਹਾਂ 'ਚ ਪਾ ਦੇਣਾ। ਮੈਂ ਤੁਹਾਨੂੰ ਦਿਖਾਉਣੀ ਇੱਧਰ 'ਚ। ਇਹ ਜਾਪ ਕਰਨਾ ਤੁਸੀਂ, ਇਹਦਾ ਜਾਪ ਕਰਦੇ ਹੋਏ ਤੁਲਸੀ ਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਪਾ ਦੇਣਾ ਵਾ। ਥੋੜ੍ਹਾ ਜਿਹਾ ਹੱਥ ਉਹ ਹੋ ਗਿਆ ਸੀ, ਸਵਾਰ 'ਚ ਹੀ ਦਿਸਦਾ ਨਹੀਂ ਸੀ, ਮੈਂ ਹੁਣ ਦੁਬਾਰਾ ਖੋਲ੍ਹ ਲਿਆ ਹੱਥ ਨੂੰ। ਦੇਖੋ ਧਿਆਨ ਨਾਲ, ਇਹਦਾ ਜਾਪ ਕਰਨਾ। ਇਸ ਮੰਤਰ ਦਾ ਜਾਪ ਕਰਦੇ ਹੋਏ ਤੁਸੀਂ ਇਹ ਜੌਆਂ ਦੇ ਦਾਣੇ ਤੁਲਸੀ ਦੇ ਬੂਟੇ ਦੇ ਥੱਲੇ ਰੱਖ ਦੇਣੇ ਨੇ। ਇੰਨਾ ਹੀ ਕੰਮ ਆ। ਜਦੋਂ ਵੀ ਤੁਹਾਨੂੰ ਇਹ ਚੀਜ਼ ਮਹਿਸੂਸ ਹੋਵੇ, ਇਹ ਕੰਮ ਜ਼ਰੂਰ ਕਰ ਲਿਆ ਕਰੋ। ਜ਼ਿਆਦਾ ਟੈਨਸ਼ਨ 'ਚ ਨਾ ਜਾਇਆ ਕਰੋ, ਲੋਕਾਂ ਦਾ ਤਾਂ ਕੰਮ ਹੀ ਇਹ ਹੁੰਦਾ ਇੱਕ ਦੂਜੇ ਨੂੰ ਅਪਮਾਨ ਕਰਨਾ। ਬਸ ਆਹ ਕੰਮ ਕਰਤਾ ਚੁੱਪ ਕਰਕੇ, ਜਦੋਂ ਵੀ ਤੁਹਾਨੂੰ ਇਹ ਚੀਜ਼ ਮਹਿਸੂਸ ਹੋਵੇ।